ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਸਬ ਡਿਵੀਜ਼ਨ ਸੈਂਟਰਲ ਜਿਹੜੀ ਆ, ਉਹਨੇ ਨਸ਼ਿਆਂ ਦੇ ਖਿਲਾਫ, ਗੁੰਡਾ ਅਨਸਰਾਂ ਦੇ ਖਿਲਾਫ ਤੇ ਜਾਂ ਲੜਾਈ ਝਗੜਾ ਕਰਨ ਵਾਲੇ ਲੋਕਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਛੇੜੀ ਹੋਈ ਹੈ। ਤੇ ਜਿਸੇ ਤਹਿਤ ਸਾਨੂੰ ਚੌਦਾਂ ਦੋ ਨੂੰ ਇੱਕ ਜਿਹੜਾ ਇੰਸੀਡੈਂਟ ਰਿਪੋਰਟਡ ਹੋਇਆ ਸੀਗਾ ਕਿ ਪਿੰਡ ਮੂਲੀ ਚੱਕ ਦੇ ਵਿੱਚ ਦੋ ਪਾਰਟੀਆਂ ਦਾ ਆਪਸ ਵਿੱਚ ਝਗੜਾ ਹੋਇਆ ਹੈ ਤੇ ਜਿਹਦੇ ਵਿੱਚ ਜਿਹੜੀ ਗੋਲੀ ਵੀ ਚੱਲੀ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਗੇਟ ਹਕੀਮਾਂ ਵਿੱਚ ਮੁਕੱਦਮਾ ਨੰਬਰ ਚੌਵੀ ਮਿਤੀ ਚੌਦਾਂ ਤੋਂ ਦਰਜ ਕਰ ਦਿੱਤਾ ਸੀਗਾ। ਤੇ ਉਸੇ ਤਹਿਤ ਕਾਰਵਾਈ ਕਰਦੇ ਸਾਡੇ ਚੌਂਕੀ ਇੰਚਾਰਜ ਏਸੀ ਰਮੇਸ਼ ਸਿੰਘ ਅਨਗੜ ਨੇ ਜਿਹੜਾ ਇਹ ਮੁਕੱਦਮਾ ਦਾ ਦੋਸ਼ੀ ਜਿਹੜਾ ਵਿਸ਼ਾਲ ਸਿੰਘ ਪੁੱਤਰ ਬਲਜੀਤ ਸਿੰਘ ਇਹ ਪਿੰਡ ਮੂਲੇ ਚੱਕ ਦਾ ਰਹਿਣ ਵਾਲਾ ਹੈ, ਇਹਨੂੰ ਕੱਲ੍ਹ ਮਿਤੀ ਅਠਾਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਪਾਸੋਂ ਇੱਕ ਦਾਤਰ ਬਰਾਮਦ ਕੀਤਾ ਗਿਆ ਹੈ। ਤੇ ਇਸੇ ਤਰ੍ਹਾਂ ਅਸੀਂ ਜਿਹੜੇ ਮੁਕੱਦਮਾ ਜਿਹੜੇ ਦੋ- ਦੂਜੇ ਦੋਸ਼ੀ ਆ, ਉਹਨਾਂ ਨੂੰ ਵੀ ਤੇ ਅਸੀਂ ਅਹ, ਗ੍ਰਿਫਤਾਰ ਕਰਨ ਲਈ ਸਪੈਸ਼ਲ ਟੀਮਾਂ ਬਣਾਈਆਂ ਹੋਈਆਂ ਨੇ ਤੇ ਜਿਹੜਾ ਇਹ 'ਚ ਮ- ਅਹ, ਵਾਰਦਾਤ 'ਚ ਜਿਹੜਾ ਵਰਤਿਆ ਗਿਆ ਵੈਪਨ ਆ, ਉਹ ਵੀ ਜਲਦੀ ਬਰਾਮਦ ਕੀਤਾ ਜਾਊਗਾ।